ਸਚਿਨ ਜੀ, ਕੀ ਕਹਿਣਾ ਚਾਹੋਗੇ, ਅੱਜ ਬੱਚੇ ਬੱਚਿਆਂ ਦੀ ਯਾਦ ਨੂੰ ਸਮਰਪਿਤ ਅੱਜ ਸੱਤ ਜਿਹੜੀਆਂ ਐਂਬੂਲੈਂਸਾਂ ਨੇ ਉਹ ਸਮਾਣਾ ਦੇ ਵਿੱਚ ਪਹੁੰਚੀਆਂ ਨੇ, ਤੁਸੀਂ ਮੰਗ ਕੀਤੀ ਸੀ ਮੁੱਖ ਮੰਤਰੀ ਸਾਹਿਬ ਤੋਂ?
ਸੱਤ ਮਈ ਦੇ ਹਾਦਸੇ ਤੋਂ ਬਾਅਦ ਸੱਤ ਜੂਨ ਨੂੰ ਮਾਨਯੋਗ ਮੁੱਖ ਮੰਤਰੀ ਜੀ ਸਮਾਣੇ ਆਏ ਸੀ। ਉਹਨਾਂ ਨੇ ਜਿਹੜੀਆਂ ਅਸੀਂ ਮੰਗਾਂ ਰੱਖੀਆਂ ਸੀ, ਉਹਦੇ ਚੋਂ ਪਹਿਲਾ ਰਣਧੀਰ ਸਿੰਘ ਵਾਲੀ ਮੰਗ ਪੂਰੀ ਕੀਤੀ ਗਈ। ਉਸ ਤੋਂ ਬਾਅਦ ਸਾਨੂੰ ਇਹ ਸੀ ਕਿ ਸਾਡੇ ਬੱਚਿਆਂ ਦੀ ਕੁਰਬਾਨੀ ਜਿਹੜੀ ਹੈ ਉਹ ਸ਼ਹਿਰ ਦੇ ਕਿਸੇ ਕੰਮ ਆ ਜਾਏ ਤਾਂ ਸਾਡੇ ਮਨ ਨੂੰ ਕਿਤੇ ਸੰਤੁਸ਼ਟੀ ਮਿਲੇਗੀ। ਇਸ ਕਰਕੇ ਅਸੀਂ ਕੁਝ ਚੀਜ਼ਾਂ ਸ਼ਹਿਰ ਲਈ ਜਿਹੜੀ ਹੈ ਮੰਗ ਰੱਖੀ ਸੀ, ਜਿਹਦੇ 'ਚ ਪਹਿਲੀ ਜਿਹੜੀ ਸੀ ਕਿ ਐਂਬੂਲੈਂਸ ਸਮਾਣੇ ਅਵੇਲੇਬਲ ਨਹੀਂ ਸੀ, ਤਾਂ ਉਹਨਾਂ ਨੇ ਮੌਕੇ ਤੇ ਹੀ ਨਿਰਦੇਸ਼ ਦਿੱਤੇ ਕਿ ਸੱਤ ਐਂਬੂਲੈਂਸ ਜਿਹੜੀਆਂ ਬੱਚਿਆਂ ਤੇ ਡਰਾਈਵਰ ਦੀ ਯਾਦ ਦੇ ਵਿੱਚ ਉਹ ਸਮਾਣੇ ਨੂੰ ਭੇਂਟ ਕੀਤੀ ਹੈ ਜਾਂ ਜੋ ਕਿ ਅੱਜ ਸਮਾਣੇ ਪਹੁੰਚ ਗਈਆਂ ਨੇ, ਤੇ ਅਸੀਂ ਉਮੀਦ ਰੱਖਦੇ ਹਾਂ ਕਿ ਇਹ ਜਿਹੜੀਆਂ ਐਂਬੂਲੈਂਸਿਸ ਹੈ ਇਹ ਬਹੁਤ ਬੰਦਿਆਂ ਦੀ ਅੱਗੇ ਜਾ ਕੇ ਜਾਨ ਬਚਾਉਣ ਦੇ ਵਿੱਚ ਸਹਾਈ ਹੋਣਗੀਆਂ। ਤਾਂ ਅਸੀਂ ਸਾਰੇ ਅ, ਮਾਨ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਸਾਡੀ ਮੰਗਾਂ ਨੇ ਉਹ ਇੱਕ ਇੱਕ ਕਰਕੇ ਪੂਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤੇ ਇੱਕ ਦੋ ਜਿਹੜੀਆਂ ਮੰਗਾਂ ਸਾਡੀਆਂ ਰਹਿੰਦੀਆਂ ਉਹ ਵੀ ਸਾਨੂੰ ਉਮੀਦ ਹੈ ਕਿ ਜਲਦੀ ਪੂਰੀਆਂ ਹੋ ਜਾਣਗੀਆਂ।
ਅੱਜ ਸੀਐਮਓ ਸਾਹਿਬ ਆਏ ਸੀਗੇ, ਪੂਰਾ ਪ੍ਰਸ਼ਾਸਨ ਉਰੇ ਖੜਿਆ ਸੀਗਾ। ਅ, ਤੁਸੀਂ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਮੰਗਾਂ ਰੱਖੀਆਂ ਤੇ ਉਹਦੇ ਵਿੱਚ ਸਮਾਣਾ ਦੇ ਸਿਵਲ ਹਸਪਤਾਲ ਵਾਸਤੇ ਵੀ ਤੁਹਾਡੇ ਬਹੁਤ ਵੱਡੀ ਇੱਕ ਮੰਗ ਰੱਖੀ ਸੀ, ਜੋ ਐਂਬੂਲੈਂਸਾਂ ਦੀ ਮੰਗ ਦੇ ਨਾਲ ਨਾਲ ਡਾਕਟਰਾਂ ਦੀ ਘਾਟ ਹੈ ਜਾਂ ਉੱਥੇ ਹੋਰ ਵੀ ਫੈਸਿਲਿਟੀਆਂ ਦੀ ਉਹ ਹੈ। ਅੱਜ ਤੁਸੀਂ ਉਹਨਾਂ ਨਾਲ ਸੀਐਮਓ ਸਾਹਿਬ ਨਾਲ ਗੱਲ ਵੀ ਕਰ ਰਹੇ ਸੀ, ਉਹਦੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਇਹ ਫੈਸਿਲਿਟੀਆਂ ਸਾਨੂੰ ਮਿਲਣ?
ਦੇਖੋ ਜੀ, ਮਾਨ ਸਾਹਿਬ ਨਾਲ ਐਂਬੂਲੈਂਸਿਸ ਤੋਂ ਬਾਅਦ ਸਾਡੀ ਜਿਹੜੀ ਗੱਲ ਹੋਈ ਸੀ ਕਿ ਸਮਾਣੇ ਜਿਹੜਾ ਹਸਪਤਾਲ ਹੈ ਉਹ ਕਹਿਣ ਨੂੰ ਸੌ ਬੈੱਡਾਂ ਦਾ ਹਸਪਤਾਲ ਹੈ, ਬਟ ਉੱਥੇ ਜਿਹੜੀਆਂ ਫੈਸਿਲਿਟੀਆਂ ਨੇ ਜਾਂ ਡਾਕਟਰਸ ਦੀ ਅਵੇਲੇਬਿਲਟੀ ਜਿਹੜੀ ਹੈ ਉਹ ਬੜੀ ਘੱਟ ਹੈ। ਤਾਂ ਅਸੀਂ ਮਾਨ ਸਾਹਿਬ ਸਾਹਮਣੇ ਮੰਗ ਰੱਖੀ ਸੀ ਕਿ ਇੱਥੇ ਜਿਹੜੀ ਡਾਕਟਰਾਂ ਡਾਕਟਰ ਜਿਹੜੇ ਨੇ ਉਹ ਜਿੰਨੇ ਰਿਕੁਆਇਰਡ ਨੇ ਉਨੇ ਮੁਹੱਈਆ ਕਰਾਏ ਜਾਣ ਤੇ ਜਿਹੜੀਆਂ ਫੈਸਿਲਿਟੀਆਂ ਨੇ ਉਹ ਅਪਗ੍ਰੇਡ ਕੀਤੀਆਂ ਜਾਣ। ਤਾਂ ਉਹਨਾਂ ਨੇ ਮੌਕੇ ਤੇ ਹੀ ਸਾਨੂੰ ਕਿਹਾ ਸੀ ਕਿ ਆਸ਼ਵਾਸਨ ਵੀ ਦਿੱਤਾ ਸੀ ਕਿ ਅਸੀਂ ਬੜੀ ਜਲਦ ਜਿਹੜਾ ਹੈ ਇਸ ਹਸਪਤਾਲ ਨੂੰ ਅਪਗ੍ਰੇਡ ਕਰਾਂਗੇ। ਤੇ ਅ, ਜਿਵੇਂ ਕਿ ਮੈਂ ਸੀਐਮਓ ਸਰ ਨੂੰ ਅੱਜ ਵੀ ਰਿਕੁਐਸਟ ਕੀਤੀ ਹੈ ਕਿ ਤੁਸੀਂ ਜਿੰਨੀ ਇੱਥੇ ਰਿਕੁਆਇਰਮੈਂਟ ਹੈ ਔਰ ਜਿੰਨੀ ਅਵੇਲੇਬਿਲਟੀ ਹੈ, ਜਿਹੜੀ ਪੈਂਡਿੰਗ ਹੈ ਉਹ ਜਾਣੂ ਕਰਵਾਈ ਜਾਏ, ਪੰਜਾਬ ਸਰਕਾਰ ਨੂੰ ਵੀ ਜਾਣੂ ਕਰਵਾਈ ਜਾਏ, ਸਾਨੂੰ ਵੀ ਜਾਣੂ ਕਰਵਾਈ ਜਾਏ, ਤਾਂ ਜੋ ਅਸੀਂ ਅ, ਮਾਨ ਸਾਹਿਬ ਤੋਂ ਦੁਬਾਰਾ ਬੇਨਤੀ ਕਰਕੇ ਉਹ ਚੀਜ਼ਾਂ ਅਸੀਂ ਪੂਰੀਆਂ ਕਰਵਾ ਸਕੀਏ।
ਚਲੋ ਚਲੋ ਚਲੋ।
ਸਾਹਮਣੇ ਨਾਲ ਪਿੱਛੇ।